ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਲੰਟੀਅਰ ਬਾਬਾ ਸੁਖਦੇਵ ਸਿੰਘ ਨੱਤ। ਮੇਰਾ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਵਾਲੇ ਬਟਨ ਨੂੰ ਦਬਾ ਕੇ ਆਉਣ ਜਾਣ ਦੀਆਂ ਖਬਰਾਂ ਜਾਣ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭੈਣਾਂ ਮਾਤਾਵਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਇਹ ਜਿਹੜੀ ਉਂਗਲਾਂ ਜੇ ਕੀਤੀਆਂ ਗਲਤ ਉਂਗਲਾਂ ਉਹ ਤਾਂ ਹੱਥ ਕਰੇ ਬੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ, ਜ਼ਿਲ੍ਹਾ ਫਾਜ਼ਿਲਕਾ ਦੀ ਸਰੋਜ ਰਾਣੀ। ਅਸੀਂ ਅੱਜ ਪਿੰਡ ਆਜਮ ਵਾਲੇ ਜਾ ਕੇ ਬੀਬੀਆਂ ਦੀ ਇਕਾਈ ਦਾ ਗਠਨ ਕੀਤਾ, ਨਾਲ ਗਿਆਰਾਂ ਮੈਂਬਰੀ ਕਮੇਟੀ ਬਣਾਈ। ਇਹਨਾਂ ਨੇ ਭੈਣਾਂ ਨੇ ਵਿਸ਼ਵਾਸ ਦਿਵਾਇਆ, ਅਸੀਂ ਸ਼ੰਭੂ ਬਾਰਡਰ 'ਤੇ ਵੀ ਜਾਵਾਂਗੇ, ਮੋਢੇ ਨਾਲ ਮੋਢਾ ਲਾ ਕੇ ਵੀ ਖੜਾਂਗੇ ਅਤੇ ਜਿੱਥੇ ਮ ਧਰਨਾ ਮੁਜ਼ਾਹਰਾ ਵੀ ਹੋਇਆ, ਉੱਥੇ ਵੀ ਅਸੀਂ ਭੈਣਾਂ ਮਾਵਾਂ ਨਾਲ ਮੋਢਾ ਨਾਲ ਮੋਢਾ ਲਾ ਕੇ ਖੜਾਂਗੇ। ਵੀਰਾਂ ਦਾ ਗਿਆਰਾਂ ਮੈਂਬਰੀ ਕਮੇਟੀ ਬਣਾਈ ਹੈ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਵੰਤ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਆਗੂ ਫਾਜ਼ਿਲਕਾ। ਸੋ ਅੱਜ ਅਸੀਂ ਪਿੰਡ ਆਜਮਵਾਲਾ ਦੇ ਵਿੱਚ ਖੜ੍ਹੇ ਹਾਂ, ਜਿੱਥੇ ਸਾਡੀ ਸੂਬਾ ਕੋਰ ਕਮੇਟੀ ਦੇ ਵੱਲੋਂ ਫੈਸਲਾ ਕੀਤਾ ਗਿਆ ਸੀ ਕਿ ਪਿੰਡ ਪਿੰਡ ਵਿੱਚ ਜਾ ਕੇ ਪੂਰੇ ਜ਼ਿਲ੍ਹਿਆਂ ਦੇ ਵਿੱਚ ਬੀਬੀਆਂ ਦੇ ਇਕਾਈਆਂ ਦਾ ਜਿਹੜਾ ਵੱਡੇ ਗਠਨ ਕਰਨੇ ਆ। ਸੋ ਅੱਜ ਅਸੀਂ ਸ਼ੁਰੂਆਤ ਕੀਤੀ ਹੈ ਪਿੰਡ ਆਜਮ ਵਾਲੇ ਦੇ ਵਿੱਚੋਂ, ਜਿੱਥੇ ਅਸੀਂ ਗਿਆਰਾਂ ਮੈਂਬਰੀ ਬੀਬੀਆਂ ਦੀ ਕਮੇਟੀ ਅੱਜ ਤਿਆਰ ਕੀਤੀ ਹੈ, ਜਿਨ੍ਹਾਂ ਦੇ ਵਿੱਚੋਂ ਸੰਤੋਸ਼ ਰਾਣੀ ਭੈਣ ਜੀ ਪ੍ਰਧਾਨ ਅਤੇ ਵੀਨਾ ਰਾਣੀ ਸਕੱਤਰ ਤੇ ਬਾਕੀ ਜਿਹੜੀਆਂ ਬੀਬੀਆਂ ਮਨਜੀਤ ਕੌਰ, ਸੋਮਾ ਰਾਣੀ, ਸੁਨੀਤਾ ਰਾਣੀ, ਬੱਖੋ ਬਾਈ, ਸੀਮਾ ਰਾਣੀ, ਕੁਲਦੀਪ ਸ- ਤੇ ਨਾਲ ਵੀਰ ਨੇ ਕੁਲਦੀਪ ਸਿੰਘ, ਲਖਵਿੰਦਰ ਸਿੰਘ, ਸੁਨੀਲ ਸਿੰਘ। ਸੋ ਗਿਆਰਾਂ ਮੈਂਬਰੀ ਕਮੇਟੀ ਜਿਹੜੀ ਵੀਰਾਂ ਸਣੇ ਚੌਦਾਂ ਮੈਂਬਰੀ ਕਮੇਟੀ ਜਿਹੜੀ ਤਿਆਰ ਕੀਤੀ ਹੈ। ਸੋ ਸਾਰਿਆਂ ਨੂੰ, ਪਿੰਡਾਂ ਦੇ ਵਿੱਚ ਬੈਠੇ ਲੋਕ ਸਾਰਿਆਂ ਨੂੰ ਬੇਨਤੀ ਹੈ, ਜਿੰਨੇ ਵੀ ਸੰਘਰਸ਼ ਹੋਇਆ, ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਮੀਡੀਆ ਦੇ ਚੈਨਲ ਰਾਹੀਂ ਕਿ ਜਦੋਂ ਵੀ ਕੋਈ ਸੰਘਰਸ਼ ਹੋਇਆ, ਬੀਬੀਆਂ ਦਾ ਵੱਡਾ ਯੋਗਦਾਨ ਜਿਹੜਾ ਨਾਲ ਹੋਣਾ ਚਾਹੀਦਾ। ਪਿੰਡ ਪਿੰਡ ਦੇ ਵਿੱਚ ਜਾ ਕੇ ਅਸੀਂ ਇਕਾਈਆਂ ਦਾ ਗਠਨ ਕਰਾਂਗੇ। ਇਸ ਤੋਂ ਬਾਅਦ ਅਸੀਂ ਪਿੰਡ ਕੱਲੂ ਤੇ ਸ਼ਾਮ ਦਾ ਜਿਹੜਾ ਸਾਡਾ ਟਾਈਮ ਪਿੰਡ ਨਵਾਂ ਸਲੇਮ ਸ਼ਾਹ ਵਿੱਚ ਬੀਬੀਆਂ ਦਾ ਗਠਨ ਕਰਾਂਗੇ। ਅੱਜ ਤਿੰਨ ਪਿੰਡਾਂ ਦੇ ਵਿੱਚ ਇਕਾਈਆਂ ਕੀਤੀਆਂ ਜਾਣਗੀਆਂ। ਅੱਗੇ ਲੜੀਵਾਰ ਜਿਵੇਂ ਵੀ ਟਾਈਮ ਮਿਲਿਆ, ਅਸੀਂ ਉੱਦਾਂ ਉੱਦਾਂ ਪੰਦਰਾਂ ਜਾਂ ਸੋਲਾਂ ਪਿੰਡਾਂ ਦੇ ਵਿੱਚ ਬੀਬੀਆਂ ਦਾ ਗਠਨ ਕਰਕੇ ਤੇ ਜ਼ੋਨ ਦੀ ਜਿਹੜੀ ਉਹ ਚੋਣ ਕਰਾਵਾਂਗੇ। ਉਹਦੇ ਵਿੱਚ ਜ਼ੋਨ ਪ੍ਰਧਾਨ ਕਿਹਨੂੰ ਚੁਣਨਾ, ਉਹ ਸਾਰੇ ਪਿੰਡਾਂ ਵਾਲੀਆਂ ਬੀਬੀਆਂ ਉੱਤੇ ਸਲਾਹ ਕਰਕੇ ਦੱਸਣਗੀਆਂ। ਸੋ ਇਹ ਬੇਨਤੀ ਸਾਰੇ ਜਿੰਨੇ ਵੀ ਕਿਸਾਨ ਮਜ਼ਦੂਰ ਨੇ, ਇਹਨਾਂ ਦੇ ਵਿੱਚ ਮਸਲੇ ਦੱਸ ਦਈਏ ਕਿ ਪਰਾਲੀ ਦਾ ਜਿਸ ਟਾਈਮ ਇਸ ਟਾਈਮ ਵੱਡਾ ਮੁੱਦਾ ਆ ਰਿਹਾ ਕਿ ਝੋਨੇ ਦੀ ਪਰਾਲੀ ਸਾੜਨ ਦਾ ਜਿਹੜਾ ਰੈੱਡ ਅਲਰਟ ਜਿਹੜਾ ਜਾਰੀ ਸਰਕਾਰ ਵੱਲੋਂ ਕੀਤਾ ਗਿਆ ਕਿ ਜਿਹੜਾ ਝੋਨੇ ਦੀ ਪਰਾਲੀ ਨਾਲ ਅੱਗ ਲਾਊਗਾ, ਉਹਨਾਂ ਤੇ ਪਰਚੇ ਕੀਤੇ ਜਾਣਗੇ। ਦੂਜਾ ਜਿਹੜਾ ਨਰਮੇ ਦੀਆਂ ਫਸਲਾਂ ਨੇ, ਉਹਨਾਂ ਦਾ ਜਿਹੜੇ ਭਾਵ ਘੱਟ ਨੇ ਜਾਂ ਝੋਨੇ ਦੀ ਫਸਲ ਦੇ ਭਾਵ ਘੱਟ ਨੇ, ਪ੍ਰਾਈਵੇਟ ਚਿੱਪਾਂ ਵਾਲੇ ਮੀਟਰ ਜਿਹੜੇ ਪਿੰਡ ਪਿੰਡ ਵਿੱਚ ਲਾਏ ਜਾ ਰਹੇ ਨੇ। ਸੋ ਸਾਰਿਆਂ ਦੀ ਲੜਾਈ ਜਿਹੜੇ ਕਿਸਾਨਾਂ ਮਜ਼ਦੂਰਾਂ ਦੇ ਹੱਕਾਂ ਵਾਸਤੇ, ਪੂਰੇ ਵਰਗ ਦੇ ਵਾਸਤੇ ਜਿਹੜੀ ਲੜਾਈ, ਉਹ ਭੈਣਾਂ ਬੀਬੀਆਂ ਵੀ ਨਾਲ ਸ਼ਮੂਲੀਅਤ ਕਰਨਗੀਆਂ। ਸਾਡੇ ਨਾਲ ਭੈਣਾਂ ਬੀਬੀਆਂ ਖੜੀਆਂ ਨੇ, ਕੈਮਰਾਮੈਨ ਦਿਖਾਉਣਗੇ। ਇਹਨਾਂ ਨੇ ਪ੍ਰਣ ਕੀਤਾ ਕਿ ਅਸੀਂ ਸ਼ੰਭੂ ਮੋਰਚੇ 'ਚ ਵੀ ਜਾਵਾਂਗੇ ਤੇ ਸਰਕਾਰਾਂ ਦੀਆਂ ਨਕਾ ਨਾਕਾਮੀਆਂ ਜਿਹੜੀਆਂ ਕਿਸਾਨਾਂ ਮਜ਼ਦੂਰਾਂ ਦੇ ਵਿਰੁੱਧ ਨੇ, ਉਹਨਾਂ ਦੇ ਖਿਲਾਫ ਹਮੇਸ਼ਾ ਲੜਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।